News16 today ਦੇਖ ਰਹੇ ਸਾਰਿਆਂ ਦਾ ਮੈਂ ਸੌਮਿਆ ਖੰਨਾ ਅੰਮ੍ਰਿਤਸਰ ਤੋਂ ਹਾਰਦਿਕ ਸਵਾਗਤ ਕਰਦੀ ਹਾਂ ਜੀ। ਮੌਜੂਦ ਹਾਂ ਇਸ ਸਮੇਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਇੱਕ ਬੜੀ ਖੁਸ਼ੀ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਕਾਨਪੁਰ ਤੋਂ 150 ਸੰਗਤ ਦਾ ਜਿਹੜਾ ਆਪਾਂ ਕਹੀਏ ਜੱਥੇ ਜਿਹੜੀ ਹੈ ਅੱਜ ਅੰਮ੍ਰਿਤਸਰ ਪਹੁੰਚੀ ਹੈ, ਜਿਨ੍ਹਾਂ ਦਾ ਇੱਕ ਭਵਯ ਸਵਾਗਤ ਜਿਹੜਾ ਹੈ ਬੀਜੇਪੀ ਤੋਂ ਡਾਕਟਰ ਸੁਸ਼ੀਲ ਦੇਵਗਨ ਜੀ ਅਤੇ ਉਹਨਾਂ ਦੀ ਵਾਈਫ ਬਲਵਿੰਦਰ ਕੌਰ ਜੀ ਦੁਆਰਾ ਕੀਤਾ ਗਿਆ ਹੈ। ਤੇ ਹੁਣ ਉਹ ਜਿਹੜੀ ਸੰਗਤ ਹੈ ਉਹ ਕੁਝ ਹੀ ਸਮੇਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਨਤਮਸਤਕ ਹੋਣ ਜਾਏਗੀ। ਤੇ ਦੱਸਿਆ ਜਾ ਰਿਹਾ ਕਿ ਇੱਧਰ ਆਉਣ ਦਾ ਮੁੱਖ ਕਾਰਨ ਇਹਨਾਂ ਦਾ ਇਹ ਸੀ, ਜਿੱਦਾਂ ਕਿ ਹੁਣ ਕੁਝ ਹੀ ਸਮੇਂ ਦੇ ਵਿੱਚ ਇੱਕ ਬਹੁਤ ਭਵਯ ਗੁਰਪੁਰਬ ਆਉਣ ਵਾਲਾ ਹੈ ਤੇ ਉਸੇ ਗੁਰਪੁਰਬ ਨੂੰ ਖਾਸ ਤਰੀਕੇ ਨਾਲ ਮਨਾਉਣ ਦੇ ਲਈ ਅੱਜ ਇਹ ਸਾਰੀ ਜਿਹੜੀ ਇਹ ਜਥੇਬੰਦੀ ਹੈ, ਜਿੰਨਾ ਵੀ ਇਹ ਜੱਥਾ ਹੈ, ਇਹ ਕਾਨਪੁਰ ਤੋਂ ਅੱਜ ਅੰਮ੍ਰਿਤਸਰ ਪੁੱਜਿਆ। ਅੰਮ੍ਰਿਤਸਰ ਪਹੁੰਚੇ ਓ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਾਡੇ ਬੜੇ ਭਾਗ ਹਨ ਜੋ ਅਸੀਂ ਸਰਦਾਰ ਅਜੀਤ ਸਿੰਘ ਜੀ ਛਾਬੜਾ ਦੀ ਸਰਪ੍ਰਸਤੀ 'ਚ 200 ਸੰਗਤਾਂ ਨੂੰ ਲੈ ਕੇ ਦਰਸ਼ਨ ਕਰਾਉਣ, ਫ੍ਰੀ ਆਫ ਕਾਸਟ ਦਰਸ਼ਨ ਕਰਾਉਣ ਵਾਸਤੇ ਆਏ ਹਾਂ। ਔਰ ਅਸੀਂ ਬੜੇ ਵਡਭਾਗੀ ਹਾਂ ਜਿਹੜੇ ਇੱਥੇ ਦੇ ਜੋ ਚੁਣਾਵ ਲੜੇ ਭੈਣ ਆ ਸਾਡੀ ਬਲਵਿੰਦਰ ਕੌਰ ਜੀ, ਉਹਨਾਂ ਦੇ ਸੁਸ਼ੀਲ ਦੇਵਗਨ ਜੀ ਸਾਡਾ ਸਵਾਗਤ ਕਰਨ ਵਾਸਤੇ ਸਟੇਸ਼ਨ ਤੇ ਆਏ ਹਨ। ਤਨ ਮਨ ਧਨ ਨਾਲ ਸਵਾਗਤ ਕੀਤਾ ਹੈ, ਬਹੁਤ ਸ਼ਰਧਾ ਨਾਲ ਸਵਾਗਤ ਕੀਤਾ ਹੈ। ਵਾਹਿਗੁਰੂ ਜੀ ਉਹਨਾਂ ਦੀ ਝੋਲੀ 'ਚ ਜੋ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ, ਅੱਗੇ ਵੱਧ ਚੜ੍ਹਦੀ ਕਲਾ ਰੱਖੇ, ਅੱਗੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵਿਧਾਇਕ ਦਾ ਚੋਣ ਜਿਤਾ ਕੇ ਇਹਨਾਂ ਨੂੰ ਮੰਤਰੀ ਬਣਾਉਣ। ਵਾਹਿਗੁਰੂ ਦੇ ਅੱਗੇ ਪੂਰੀ ਸੰਗਤਾਂ ਅੱਗੇ ਇਹੀ ਬੇਨਤੀ ਕਰਾਂਗੇ, ਇਹਨਾਂ ਵਾਸਤੇ ਅਰਦਾਸ ਕਰਨ। ਬੋਲੇ ਸੋ ਨਿਹਾਲ।
ਸਾਡੀ ਸਾਰੀ ਟੀਮ ਆਈ ਹੈ ਜੀ, ਬਹੁਤ ਲੋਕ ਆਏ ਆ, 50-60 ਬੰਦਿਆਂ ਦੀ ਟੀਮ ਸਾਡੀ ਅੱਜ ਇਸ ਜਿਹੜੀ ਮੇਰੀ ਨਾਲ ਟੀਮ ਵੀ ਆਈ ਹੈ ਅਟਾਰੀ ਹਲਕੇ ਦੀ ਸਾਰੀ, ਸਾਡੇ ਮੰਡਲ ਪ੍ਰਧਾਨ ਸਾਹਿਬ ਆਏ ਆ, ਸਾਡੀ ਟੀਮ ਆਈ ਹੈ ਸਾਰੀ ਸਵਾਗਤ ਕਰਨ ਵਾਸਤੇ। ਅਸੀਂ ਉਹਨਾਂ ਦਾ ਵੀ ਧੰਨਵਾਦੀ ਹਾਂ ਵੀ ਸਾਰੀ ਟੀਮ ਨੇ ਮੀਂਹ ਬੰਦ ਵਿੱਚ, ਹੁਣ ਮੀਂਹ ਬੰਦ ਹੋਇਆ, ਨਹੀਂ ਤੇ ਪਰਸੋਂ ਦੀ ਬਾਰਿਸ਼ ਨਹੀਂ ਬੰਦ ਹੋਈ। ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਤੇ ਤੁਹਾਨੂੰ ਗੁਰੂ ਰਾਮਦਾਸ, ਹਾਂ, ਗੁਰੂ ਰਾਮਦਾਸ ਜੀ ਨੇ ਇੱਕ ਸਾਰੀ ਕਿਰਪਾ ਕੀਤੀ ਵੀ ਬਾਰਿਸ਼ ਬੰਦ ਹੋ ਗਈ ਤੇ ਸਾਰੀਆਂ ਸੰਗਤਾਂ ਤੁਹਾਡਾ ਸਵਾਗਤ ਕਰਨ ਵਾਸਤੇ ਪਹੁੰਚੀਆਂ। ਬਹੁਤ ਬਹੁਤ ਧੰਨਵਾਦ।